ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇੱਕ ਵਾਰ ਇੱਕ ਫਕੀਰ ਆਇਆ, ਜਿਹਦਾ ਨਾਮ ਸੀ ਸੱਯਦ ਖਾਂ ਜਾਨੀ। ਇਹ ਨਾਮ ਜਪਦਾ ਹੈ, ਭਗਤੀ ਕਰਦਾ ਹੈ, ਹਰ ਵੇਲੇ ਉਸ ਪਰਮਾਤਮਾ ਦੀ ਯਾਦ ਵਿੱਚ ਰਹਿੰਦਾ ਹੈ ਤੇ ਇਹ ਲੱਭਦਾ ਫਿਰਦਾ ਹੈ ਵੀ ਮੈਨੂੰ ਕੋਈ ਮਿਲ ਜੇ ਜਿਹੜਾ ਉਸ ਪਰਮਾਤਮਾ ਨਾਲ ਮਿਲਾ ਦੇ। ਸੱਯਦ ਖਾਂ ਜਾਨੀ ਹਰ ਵੇਲੇ ਇਹੀ ਸੋਚਦਾ ਰਹਿੰਦਾ ਹੈ ਵੀ ਉਹ ਕਿਹੜਾ ਵੇਲਾ ਹੋਏਗਾ ਜਦੋਂ ਮੈਂ ਆਪਣੇ ਪਰਮਾਤਮਾ ਨੂੰ ਮਿਲੂੰਗਾ, ਆਪਣੇ ਜਾਨੀ ਨੂੰ ਮਿਲੂੰਗਾ। ਬਹੁਤ ਅਰਦਾਸਾਂ ਕਰਦਾ ਹੈ ਤੇ ਬੜਿਆਂ ਨੂੰ ਮਿਲਦਾ ਹੈ ਕਿ ਮੈਨੂੰ ਮੇਰੇ ਜਾਨੀ ਨਾਲ ਮਿਲਾ ਦਿਓ, ਮੇਰੇ ਪਰਮਾਤਮਾ ਨਾਲ ਮਿਲਾ ਦਿਓ। ਹਰ ਵੇਲੇ ਉਹਨੂੰ ਪਰਮਾਤਮਾ ਨਾਲ ਮਿਲਣ ਦੀ ਤੜਫ ਹੈ। ਸਾਧ ਸੰਗਤ ਜੀ, ਇੱਕ ਗੱਲ ਹਮੇਸ਼ਾ ਚੇਤੇ ਰੱਖਣ ਵਾਲੀ ਹੈ, ਜਿਸ ਨੇ ਤੁਹਾਨੂੰ ਪਰਮਾਤਮਾ ਨਾਲ ਮਿਲਣ ਦੀ ਤੜਫ ਲਾਈ ਹੈ ਤਾਂ ਉਹ ਪਰਮਾਤਮਾ ਇੱਕ ਦਿਨ ਤੜਫ ਬੁਝਾਉਣ ਵਾਲਾ ਵੀ ਭੇਜੇਗਾ। ਹੁਣ ਸਾਧ ਸੰਗਤ ਜੀ, ਕਈ ਵਾਰੀ ਅਸੀਂ ਕਹਿੰਦੇ ਆ ਵੀ ਸਾਡਾ ਗੁਰਦੁਆਰੇ ਜਾਣ ਦਾ ਜੀਅ ਨਹੀਂ ਕਰਦਾ, ਪਾਠ ਕਰਨ ਦਾ, ਸਿਮਰਨ ਕਰਨ ਦਾ ਦਿਲ ਨਹੀਂ ਕਰਦਾ। ਇਹ ਤਾਂ ਨਹੀਂ ਕਰਦਾ ਕਿਉਂਕਿ ਸਾਡਾ ਅੰਦਰੋਂ ਪਰਮਾਤਮਾ ਦੇ ਨਾਲ, ਗੁਰੂ ਸਾਹਿਬ ਜੀ ਦੇ ਨਾਲ ਪ੍ਰੇਮ ਨਹੀਂ ਹੈਗਾ। ਜੇ ਪ੍ਰੇਮ ਹੋਵੇ ਤਾਂ ਸਾਡਾ ਗੁਰੂ ਘਰ ਵੀ ਜਾਣ ਦਾ ਦਿਲ ਕਰੇ ਤੇ ਪਾਠ ਕਰਨ ਦਾ ਵੀ ਦਿਲ ਕਰੇ। ਸਾਧ ਸੰਗਤ ਜੀ, ਇੱਕ ਵਾਰ ਪ੍ਰੇਮ ਲੱਗ ਜੇ ਫੇਰ ਨਹੀਂ ਛੁੱਟਿਆ ਜਾਣਾ। ਸਾਕ ਸੰਬੰਧੀ ਕਿਹਾ ਕਰਨਗੇ ਵੀ ਨਾ ਜਾਇਆ ਕਰ, ਤਦ ਵੀ ਰੁਕਿਆ ਨਹੀਂ ਜਾਏਗਾ। ਆਪਣੀ ਲਿਵ ਆਪੇ ਲਾਏ, ਉਹ ਪਰਮਾਤਮਾ ਆਪੇ ਲਾਉਂਦਾ ਲਿਵ, ਪਰ ਉਹਦੇ ਦਰ ਤੇ ਤਰਲਾ ਕਰਨਾ ਪੈਂਦਾ। ਸੋ ਸਾਧ ਸੰਗਤ ਜੀ, ਸੱਯਦ ਖਾਂ ਜਾਨੀ ਦੇ ਅੰਦਰ ਭੁੱਖ ਹੈ ਪਰਮਾਤਮਾ ਨੂੰ ਮਿਲਣ ਦੀ। ਜਿਹਦੇ ਅੰਦਰ ਭੁੱਖ ਹੁੰਦੀ ਹੈ ਤਾਂ ਉਹ ਪਰਮਾਤਮਾ ਉਹਦੀ ਭੁੱਖ ਬੁਝਾਉਣ ਵਾਲਾ ਵੀ ਭੇਜ ਦਿੰਦਾ ਹੈ, ਉਹਦੀ ਭੁੱਖ ਨੂੰ ਬੁਝਾਉਂਦਾ ਵੀ ਹੈ, ਉਹਨੂੰ ਤ੍ਰਿਪਤ ਵੀ ਕਰ ਦਿੰਦਾ ਹੈ, ਜਿਵੇਂ ਸੱਯਦ ਖਾਂ ਜਾਨੀ ਨੂੰ ਕਰੇਗਾ। ਸੋ ਇਹ ਸੱਯਦ ਖਾਂ ਜਾਨੀ ਰੱਬ ਨੂੰ ਮਿਲਣਾ ਚਾਹੁੰਦਾ ਹੈ ਤੇ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਰੱਬ ਨੂੰ ਮਿਲਣਾ ਚਾਹੁੰਦਾ, ਜਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਚਲੇ ਜਾ, ਉਹ ਤੈਨੂੰ ਰੱਬ ਨਾਲ ਜ਼ਰੂਰ ਮਿਲਾ ਦੇਣਗੇ। ਉਹ ਕਹਿੰਦਾ, ਅੱਛਾ, ਮੈਨੂੰ ਸੱਚੀ ਵਿੱਚ ਮਿਲ ਜੇਗਾ ਜਾਨੀ? ਮੇਰਾ ਪਰਮਾਤਮਾ ਮੈਨੂੰ ਸੱਚੀ ਵਿੱਚ ਮਿਲ ਜੇਗਾ? ਕਹਿੰਦੇ ਉਹ ਸੱਯਦ ਖਾਂ ਜਾਨੀ ਪਰਮਾਤਮਾ ਦੇ ਮਿਲਾਪ ਵਾਸਤੇ ਇੰਨਾ ਮਸਤ ਹੋਇਆ ਫਿਰਦਾ ਹੈ, ਉਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਬਾਹਰ ਪਹੁੰਚਿਆ। ਉੱਥੇ ਉਹ ਮਸਤ ਹੋਇਆ ਪਿਆ ਤੇ ਇੱਕੋ ਗੱਲ ਬੋਲੀ ਜਾਂਦਾ ਹੈ, jani ko jani mila do, jani ko jani mila do। ਸਾਰੇ ਵੇਖਦੇ ਨੇ ਵੀ ਇਹ ਕਿੱਥੋਂ ਆਇਆ, ਇਹਨੂੰ ਖਾਣ ਪੀਣ ਦੀ ਕੋਈ ਸੁੱਧ ਨਹੀਂ, ਕੱਪੜੇ ਸਾਰੇ ਪਾਟੇ ਪਏ ਨੇ। ਸਾਧ ਸੰਗਤ ਜੀ, ਜਿਹੜੇ ਫਕੀਰ ਹੁੰਦੇ ਨੇ ਰੱਬ ਦੇ ਪਿਆਰੇ ਹੁੰਦੇ ਨੇ, ਉਹ ਸਾਡੇ ਵਰਗੇ ਨਹੀਂ ਹੁੰਦੇ। ਉਹਨਾਂ ਦਾ ਪਰਮਾਤਮਾ ਦੇ ਨਾਲ ਪਿਆਰ ਸੱਚਾ ਹੁੰਦਾ ਹੈ, ਸਾਡੇ ਵਰਗਾ ਝੂਠਾ ਨਹੀਂ। ਅਸੀਂ ਤਾਂ ਪਰਮਾਤਮਾ ਦੇ ਨਾਲ ਸੌਦੇਬਾਜ਼ੀ ਕਰਦੇ ਹਾਂ, ਸਾਨੂੰ ਪਰਮਾਤਮਾ ਇਹ ਦਵਾ ਦੇ ਤਾਂ ਅਸੀਂ ਇਹ ਦੇਵਾਂਗੇ, ਸਾਨੂੰ ਪਰਮਾਤਮਾ ਆਹ ਦਵਾ ਦੇ ਤਾਂ ਅਸੀਂ ਇੰਨੇ ਪਾਠ ਕਰਾਂਗੇ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਨਿਸ਼ਕਾਮ ਕਰਦੇ ਨੇ, ਉਹਨਾਂ ਦੀ ਕੋਈ ਮੰਗ ਨਹੀਂ। ਉਹਨਾਂ ਦੀ ਤਾਂ ਬਸ ਇੱਕੋ ਹੀ ਮੰਗ ਹੈ ਕਿ ਹੇ ਪਰਮਾਤਮਾ, ਤੂੰ ਆਪਣੇ ਨਾਲ ਸਾਨੂੰ ਮਿਲਾ ਲੈ।
ਹੇ ਪਰਮਾਤਮਾ, ਤੂੰ ਆਪਣੇ ਦਰਸ਼ਨ ਦੇ ਦੇ। ਭਗਤਾਂ ਦੀ, ਪਿਆਰਿਆਂ ਦੀ ਇਹੀ ਮੰਗ ਹੁੰਦੀ ਹੈ, ਸਾਡੇ ਵਰਗੀਆਂ ਮੰਗਾਂ ਨਹੀਂ ਹੁੰਦੀਆਂ ਉਹਨਾਂ ਦੀਆਂ। ਸਾਧ ਸੰਗਤ ਜੀ, ਜੇ ਕਿਸੇ ਨੇ ਸਿੱਖਣਾ ਹੋਵੇ ਤਾਂ ਜਾਨਵਰਾਂ ਕੋਲੋਂ ਵੀ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਜਿਵੇਂ ਕਿਸੇ ਨੇ ਚਕੋਰ ਨੂੰ ਕਿਹਾ ਵੀ ਚਕੋਰ, ਤੂੰ ਨਿੱਤਾਂ ਪ੍ਰਤੀ ਚੰਦਰਮਾ ਵੱਲ ਇੱਕ ਟੱਕ ਵੇਖਦਾ ਰਹਿੰਦਾ ਹੈ, ਪਰ ਕਦੀ ਚੰਦਰਮਾ ਨੇ ਆ ਕੇ ਤੇਰੇ ਕੋਲੋਂ ਸਾਰ ਪੁੱਛੀ ਕਿ ਉਹਨੇ ਕਦੀ ਤੇਰਾ ਪਤਾ ਲਿਆ ਆ ਕੇ? ਤਾਂ ਚਕੋਰ ਨੇ ਜਵਾਬ ਦਿੱਤਾ, ਨਾ ਲਵੇ ਸਾਰ, ਅਸੀਂ ਤਾਂ ਆਪਣੀ ਲੱਗੀ ਹੋਈ ਨਿਭਾਉਣੀ ਹੈ। ਕਹਿੰਦੇ ਉਹ ਰੱਬ ਦਾ ਪਿਆਰਾ ਸੱਯਦ ਖਾਂ ਜਾਨੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਬੂਹੇ ਅੱਗੇ ਬਹਿ ਗਿਆ। ਬਾਹਰ ਬੈਠਾ ਇੱਕੋ ਗੱਲ ਆਖੀ ਜਾਂਦਾ ਵਾਰ-ਵਾਰ, ਕਹੀ ਜਾਂਦਾ, jani ko jani mila do, jani ko jani mila do। ਹੁਣ ਜਿਹੜੇ ਗੁਰੂ ਮਹਾਰਾਜ ਜੀ ਦੇ ਸਿੱਖ ਸਨ, ਉਹ ਕਹਿੰਦੇ, ਫਕੀਰਾ ਤੂੰ ਕਿਹੜੇ ਕੰਮ ਆਇਆ, ਕਿੱਥੋਂ ਆਇਆ ਤੇ ਤੇਰਾ ਨਾਂ ਕੀ ਹੈ? ਪਰ ਉਹ ਤਾਂ ਮਸਤਾਨਾ ਹੋ ਕੇ ਉੱਥੇ ਇੱਕੋ ਗੱਲ ਬੋਲੀ ਜਾਂਦਾ, jani ko jani mila do, jani ko jani mila do। ਇੱਕ ਦਿਨ ਹੋ ਚੁੱਕਾ ਉਹਨੂੰ ਬੈਠੇ ਹੋਏ। ਜਾ ਕੇ ਸਿੰਘਾਂ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ। ਸਿੰਘ ਕਹਿੰਦੇ, ਮਹਾਰਾਜ ਕਈ ਦਿਨ ਹੋ ਚੁੱਕੇ ਨੇ, ਬਾਹਰ ਇੱਕ ਮਸਤਾਨਾ ਹੋ ਕੇ ਫਕੀਰ ਬੈਠਾ ਹੋਇਆ। ਮਹਾਰਾਜ ਜੀ ਬਾਹਰ ਇਹੀ ਗੱਲ ਕਹੀ ਜਾਂਦਾ ਵਾਰ-ਵਾਰ, jani ko jani mila do, jani ko jani mila do। ਮਹਾਰਾਜ ਕਮਲਿਆਂ ਵਾਲਾ ਹਾਲ ਬਣਾਇਆ, ਮਸਤਾਨਾ ਜਿਹਾ। ਮਹਾਰਾਜ ਕਹਿੰਦੇ, ਕੀ ਕਹਿੰਦਾ ਵਾਰ-ਵਾਰ? ਸਿੰਘ ਕਹਿੰਦੇ, ਮਹਾਰਾਜ ਇੱਕੋ ਹੀ ਗੱਲ ਵਾਰ-ਵਾਰ ਕਹੀ ਜਾਂਦਾ, jani ko jani mila do, ਇੰਝ ਹੀ ਬੋਲੀ ਜਾਂਦਾ ਮਹਾਰਾਜ। ਮਹਾਰਾਜ ਕਹਿੰਦੇ, ਠੀਕ ਹੈ। ਮਹਾਰਾਜ ਕਹਿੰਦੇ, ਇੱਕ ਵਾਰੀ ਵੇਖ ਤਾਂ ਲਈਏ ਇਹ ਜਾਨੀ ਨੂੰ ਮਿਲਣ ਵਾਸਤੇ ਤਿਆਰ ਵੀ ਹੈ ਕਿ ਨਹੀਂ, ਭਾਂਡਾ ਇਹਦਾ ਕੱਚਾ ਹੈ ਕਿ ਪੱਕਾ ਹੈ। ਸੋ ਇੱਕ ਦਿਨ ਮੀਰੀ ਪੀਰੀ ਦੇ ਮਾਲਕ ਤੁਰੇ ਜਾਂਦੇ ਨੇ, ਘੋੜੇ ਤੇ ਅਸਵਾਰ ਨੇ, ਤੇ ਜਦੋਂ ਗੁਰੂ ਮਹਾਰਾਜ ਵਾਪਿਸ ਆਏ ਨਾ, ਇਹ ਡਿਉਢੀ ਤੇ ਬੈਠਾ ਹੋਇਆ। ਇਹ ਸੱਯਦ ਖਾਂ ਜਾਨੀ ਉੱਥੇ ਬੈਠਾ jani ko jani mila do ਆਹੀ ਕਹੀ ਜਾਂਦਾ। ਤੇ ਛੇਵੇਂ ਪਾਤਸ਼ਾਹ ਨੇ ਕੀ ਕੀਤਾ, ਗੁਰੂ ਮਹਾਰਾਜ ਜੀ ਨੇ ਆਪਣੇ ਘੋੜੇ ਦੇ ਦੋਨੋਂ ਪੌੜ ਇਹਦੇ ਛਾਤੀ ਵਿੱਚ ਮਾਰੇ। ਮਹਾਰਾਜ ਕਹਿੰਦੇ, ਮਰ ਜਾਏਗਾ ਨਾ ਜਦੋਂ, ਉਦੋਂ ਮਿਲ ਜਾਏਗਾ ਜਾਨੀ। ਮਹਾਰਾਜ ਉੱਥੋਂ ਲੰਘ ਗਏ, ਇਹਨੂੰ ਵੇਖਿਆ ਵੀ ਨਹੀਂ, ਇਹਨੂੰ ਬੁਲਾਇਆ ਵੀ ਨਹੀਂ। ਜਦੋਂ ਇਹਦੇ ਘੋੜੇ ਦੇ ਪੌੜ ਵੱਜੇ, ਇਹ ਉੱਥੇ ਹੀ ਡਿੱਗ ਗਿਆ। ਇਹ ਡਿੱਗਿਆ ਹੋਇਆ ਵੀ ਇਹੀ ਕਹੀ ਜਾਂਦਾ ਹੈ, jani ko jani mila do। ਮਹਾਰਾਜ ਇਸ ਤੋਂ ਬਾਅਦ ਅੰਦਰ ਚਲੇ ਗਏ ਤੇ ਕੁਝ ਘੰਟਿਆਂ ਬਾਅਦ ਮਹਾਰਾਜ ਨੇ ਸਿੰਘਾਂ ਨੂੰ ਪੁੱਛਿਆ, ਸਿੰਘੋ ਵੇਖੋ ਜਾ ਕੇ, ਕਿਤੇ ਉਹ ਬਾਹਰ ਤਾਂ ਨਹੀਂ ਬੈਠਾ ਹੋਇਆ, ਚਲੇ ਗਿਆ ਹੈ? ਸਿੰਘ ਕਹਿੰਦੇ, ਮਹਾਰਾਜ ਵੇਖ ਲਿਆ, ਉਹ ਨਹੀਂ ਜਾਣ ਵਾਲਾ। ਮਹਾਰਾਜ ਕਹਿੰਦੇ, ਕਹੋ ਜਾ ਕੇ ਉਹਨੂੰ ਚਲਿਆ ਜਾ ਇੱਥੋਂ, ਇੱਥੇ ਕੋਈ ਜਾਨੀ ਨਹੀਂ ਹੈਗਾ। ਜਾ ਕੇ ਸਿੰਘ ਉਹਨੂੰ ਕਹਿੰਦੇ, ਸੱਯਦ ਖਾਂ ਜਾਨੀ, ਇੱਥੇ ਕੋਈ ਜਾਨੀ ਨਹੀਂ ਹੈਗਾ, ਜਾ ਚਲਿਆ ਜਾ ਇੱਥੋਂ। ਸੱਯਦ ਖਾਂ ਕਹਿੰਦਾ, ਅੱਗਿਓ ਇੱਥੋਂ ਹੀ ਮਿਲੇਗਾ ਜਾਨੀ। ਉਹ ਵਾਰ-ਵਾਰ ਆਹੀ ਬੋਲੀ ਜਾਂਦਾ, jani ko jani mila do, jani ko jani mila do। ਸਾਧ ਸੰਗਤ ਜੀ, ਗੁਰੂ ਮਹਾਰਾਜ ਜਦੋਂ ਪਰਖਾਂ ਕਰਦੇ ਨੇ, ਫਿਰ ਕਰਦੇ ਨੇ ਬਹੁਤ ਔਖੀਆਂ, ਤੇ ਉਹ ਕਿਸੇ ਤੋਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਤਾਂ ਹੀ ਸਾਧ ਸੰਗਤ ਜੀ ਵਿਰਲੇ ਹੀ ਹੁੰਦੇ ਨੇ ਜਿਹੜੇ ਪਰਮਾਤਮਾ ਦੇ ਸੱਚੇ ਭਗਤ ਹੋਣ।
ਜੇ ਸਾਧ ਸੰਗਤ ਜੀ ਭਾਈ ਮੰਝ ਜੀ ਦੀ ਕਿਸੇ ਨੇ ਸਾਖੀ ਸੁਣੀ ਹੋਵੇ ਤਾਂ ਹੀ ਸਾਨੂੰ ਪਤਾ ਲੱਗੇਗਾ ਵੀ ਗੁਰੂ ਮਹਾਰਾਜ ਕਿਵੇਂ ਪਰਖਾਂ ਲੈ ਲੈਂਦੇ ਨੇ। ਗੁਰੂ ਮਹਾਰਾਜ ਜੀ ਦੇ ਰਾਹ ਤੇ ਚੱਲਣਾ ਕੋਈ ਸੌਖਾ ਨਹੀਂ ਹੈ, ਪਰ ਜਿਹੜਾ ਇੱਕ ਵਾਰੀ ਚੱਲ ਪਵੇ ਫਿਰ ਮਹਾਰਾਜ ਉਹਦੀ ਬਾਂਹ ਵੀ ਨਹੀਂ ਛੱਡਦੇ। ਸੋ ਇਹ ਤਾਂ ਸਾਰਾ ਰਾਹ ਪ੍ਰੇਮ ਦਾ ਹੈ। ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ, ਉਹ ਸਾਧ ਸੰਗਤ ਜੀ ਇੱਕ ਦਿਨ ਵੀ ਨਹੀਂ ਟਿਕ ਸਕਦੇ, ਕਿਉਂਕਿ ਪਰਖਾਂ ਝੱਲਣ ਵਾਸਤੇ ਵੀ ਪ੍ਰੇਮ ਦੀ ਲੋੜ ਹੈ। ਜਿਹਨੂੰ ਤਾਂ ਗੁਰੂ ਮਹਾਰਾਜ ਜੀ ਦੇ ਨਾਲ ਪ੍ਰੇਮ ਹੋਏਗਾ, ਉਹੀ ਗੁਰੂ ਮਹਾਰਾਜ ਜੀ ਦੀ ਪਰਖਾਂ ਦੇ ਵਿੱਚੋਂ, ਇਮਤਿਹਾਨਾਂ ਦੇ ਵਿੱਚੋਂ ਪਾਸ ਹੋਏਗਾ। ਬਾਕੀ ਮੇਰੇ ਵਰਗੇ ਕੱਚੇ ਪਿੱਲੇ ਹਾਰ ਜਾਣਗੇ। ਸਾਧ ਸੰਗਤ ਜੀ, ਇਹ ਗੱਲਾਂ ਜਾਂ ਤਾਂ ਰੱਬ ਸਮਝਦਾ ਜਾਂ ਰੱਬ ਦੇ ਫਕੀਰ ਸਮਝਦੇ ਨੇ। ਇਹ ਗੱਲਾਂ ਸਾਡੇ ਵਰਗੇ ਆਮ ਮਨੁੱਖਾਂ ਨੂੰ ਸਮਝ ਨਹੀਂ ਛੇਤੀ ਆਉਂਦੀਆਂ। ਲੋਕੀ ਤਾਂ ਸੰਸਾਰ ਦੇ ਪ੍ਰੇਮ ਵਿੱਚ ਡੁੱਬੇ ਹੋਏ ਨੇ, ਪਰ ਇੱਕ ਵਾਰ ਪਰਮਾਤਮਾ ਦੇ ਪ੍ਰੇਮ ਵਿੱਚ ਕੋਈ ਡੁੱਬ ਗਿਆ ਤਾਂ ਸਾਧ ਸੰਗਤ ਜੀ ਉਸ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ, ਸਗੋਂ ਰੰਗ ਹੋਰ ਗੂੜ੍ਹਾ ਤੋਂ ਗੂੜ੍ਹਾ ਚੜ੍ਹੀ ਜਾਂਦਾ। ਇਹ ਸੰਸਾਰ ਦੇ ਪ੍ਰੇਮਾਂ ਤੋਂ ਬਹੁਤ ਵੱਖਰਾ ਹੈ। ਸੋ ਸਾਧ ਸੰਗਤ ਜੀ, ਸਿੰਘ ਕਹਿੰਦੇ ਮਹਾਰਾਜ ਇਹ ਤਾਂ ਪੱਕਾ ਹੀ ਬੂਹਾ ਮੱਲ ਕੇ ਬਹਿ ਗਿਆ, ਇਹ ਤਾਂ ਇੱਥੋਂ ਉੱਠਦਾ ਹੀ ਨਹੀਂ, ਕਿਤੇ ਜਾਂਦਾ ਹੀ ਨਹੀਂ, ਇੱਥੇ ਹੀ ਬੈਠਾ ਕਹੀ ਜਾਂਦਾ ਹੈ ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਉਦੋਂ ਮੀਰੀ ਪੀਰੀ ਦੇ ਮਾਲਕ ਕਹਿੰਦੇ ਜਾਓ ਸਿੰਘੋ ਉਹਨੂੰ ਕਹਿ ਦੋ ਜਾ ਕੇ, ਜੇ ਤੂੰ ਜਾਨੀ ਨੂੰ ਮਿਲਣਾ ਹੈ ਜਾ, ਚਲੇ ਜਾ, ਉਹ ਸਮੁੰਦਰ ਵਿੱਚ ਜਾ ਕੇ ਛਾਲ ਮਾਰ ਦੇ, ਤੈਨੂੰ ਜਾਨੀ ਆਪੇ ਮਿਲੇਗਾ। ਸਿੰਘ ਜਾਂਦੇ ਨੇ, ਕਹਿੰਦੇ ਨੇ ਫਕੀਰਾ ਜੇ ਤੂੰ ਜਾਨੀ ਨੂੰ ਮਿਲਣਾ ਹੈ ਤਾਂ ਗੁਰੂ ਮਹਾਰਾਜ ਜੀ ਦਾ ਸੁਨੇਹਾ ਹੈ, ਤੂੰ ਜਾ, ਜਾ ਕੇ ਸਮੁੰਦਰ ਵਿੱਚ ਛਾਲ ਮਾਰ ਦੇ, ਤੈਨੂੰ ਜਾਨੀ ਆਪੇ ਮਿਲ ਜਾਏਗਾ। ਜਾ ਚਲਿਆ ਜਾ, ਡੁੱਬ ਕੇ ਮਰ ਜਾ, ਤੈਨੂੰ ਜਾਨੀ ਮਿਲ ਜਾਏਗਾ। ਉਹ ਸੱਯਦ ਖਾਂ ਜਾਨੀ ਫੇਰ ਪੁੱਛਦਾ, ਮੈਨੂੰ ਸਮੁੰਦਰ ਵਿੱਚ ਛਾਲ ਮਾਰਨ ਨਾਲ ਜਾਨੀ ਮਿਲ ਜਾਏਗਾ? ਸਿੰਘ ਕਹਿੰਦੇ ਹਾਂ ਮਿਲ ਜਾਏਗਾ। ਉਹ ਕਹਿੰਦੇ ਮਹਾਰਾਜ ਨੇ ਕਿਹਾ? ਸਿੰਘ ਕਹਿੰਦੇ ਹਾਂ ਮਹਾਰਾਜ ਦਾ ਹੁਕਮ ਹੈ। ਸਾਧ ਸੰਗਤ ਜੀ, ਇੰਨਾ ਵਿਰਾਗ ਵਿੱਚ ਭਿੱਜਿਆ ਹੋਇਆ ਉਹ ਕਹਿੰਦਾ ਬਸ ਮੈਨੂੰ ਜਾਨੀ ਮਿਲਣਾ ਚਾਹੀਦਾ ਹੈ, ਜੋ ਕਹੋਗੇ ਉਹ ਮੈਂ ਕਰੂੰਗਾ। ਸਾਧ ਸੰਗਤ ਜੀ, ਜੇ ਕਿਸੇ ਦੇ ਪਰਮਾਤਮਾ ਦੇ ਨਾਲ ਆਪਣਾ ਪਿਆਰ ਦੇਖਣਾ ਹੋਵੇ ਤਾਂ ਇਹ ਸਭ ਤੋਂ ਸੋਹਣਾ ਇਮਤਿਹਾਨ ਹੈ। ਆਪ ਹੀ ਆਪਣੇ ਆਪ ਨੂੰ ਪਾ ਕੇ ਦੇਖ ਲੈਣਾ ਚਾਹੀਦਾ। ਜੇ ਗੁਰੂ ਮਹਾਰਾਜ ਸਾਨੂੰ ਇਹ ਗੱਲ ਕਹਿੰਦੇ ਕਿ ਅਸੀਂ ਸਮੁੰਦਰ ਵਿੱਚ ਛਾਲ ਮਾਰਨ ਚੱਲ ਜਾਂਦੇ? ਕਈ ਗੁਰਮੁਖ ਤਾਂ ਇਹੋ ਜਿਹੇ ਨੇ, ਉਹ ਇਹ ਕਹਿੰਦੇ ਨੇ ਜਾਨੀ ਮਿਲਣਾ ਚਾਹੀਦਾ, ਉਹ ਤਾਂ ਆਪਣਾ ਸਿਰ ਵੱਢ ਕੇ ਗੁਰੂ ਮਹਾਰਾਜ ਜੀ ਦੇ ਅੱਗੇ ਵੀ ਰੱਖ ਦਿੰਦੇ ਨੇ। ਕਿ ਅਸੀਂ ਗੁਰੂ ਮਹਾਰਾਜ ਜੀ ਦੇ ਨਾਲ ਇੰਨਾ ਪ੍ਰੇਮ ਕਰਦੇ ਹਾਂ ਕਿ ਅਸੀਂ ਆਪਣਾ ਸੀਸ ਨੂੰ ਤਲੀ ਤੇ ਰੱਖ ਕੇ ਮਹਾਰਾਜ ਨੂੰ ਕਹਿ ਸਕੀਏ ਕਿ ਮਹਾਰਾਜ ਤੁਸੀਂ ਮਿਲਣੇ ਚਾਹੀਦੇ ਹੋ, ਇਹ ਸੀਸ ਦਾ ਕੀ ਹੈ, ਇਹ ਸਰੀਰ ਦਾ ਕੀ ਹੈ? ਕਹਿੰਦੇ ਸੱਯਦ ਖਾਂ ਜਾਨੀ ਭੱਜਿਆ ਫਿਰਦਾ ਹੈ, ਛੇਤੀ ਨਾਲ ਸਮੁੰਦਰ ਦੇ ਕੋਲ ਪਹੁੰਚਣਾ ਚਾਹੁੰਦਾ ਹੈ ਤੇ ਛਾਲ ਮਾਰਨਾ ਚਾਹੁੰਦਾ ਹੈ। ਸਿੱਖਾਂ ਨੇ ਗੁਰੂ ਮਹਾਰਾਜ ਜੀ ਨੂੰ ਆਖਿਆ, ਮਹਾਰਾਜ ਉਹ ਤਾਂ ਸੱਚਮੁੱਚ ਵਿੱਚ ਹੀ ਚਲੇ ਗਿਆ। ਉਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਪਿੱਛੇ ਉਹਦੇ ਇੱਕ ਸੇਵਾਦਾਰ ਭੇਜਤਾ ਤੇ ਉਹਨੂੰ ਕਹਿ ਦਿੱਤਾ, ਜਦੋਂ ਇਹ ਛਾਲ ਮਾਰਨ ਲੱਗੇ ਇਹਨੂੰ ਫੜ ਲਈਂ, ਇਹਨੂੰ ਛਾਲ ਨਾ ਮਾਰਨ ਦੇਈਂ।
ਇਹਨੂੰ ਉਸੇ ਵਕਤ ਕਹਿ ਦੀਂ ਵੀ ਤੈਨੂੰ ਛਾਲ ਮਾਰਨ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਨੇ ਮਿਲਣਾ ਹੈ। ਉਹ ਸਿੰਘ ਚਲਾ ਗਿਆ। ਜਦੋਂ ਇਹ ਛਾਲ ਮਾਰਨ ਲੱਗਾ, ਉਹ ਸਿੰਘ ਕਹਿੰਦਾ, ਸੈਯਦ ਖਾਂ ਜਾਨੀ ਰੁਕ ਜਾ, ਗੁਰੂ ਮਹਾਰਾਜ ਜੀ ਦਾ ਸੁਨੇਹਾ ਆਇਆ ਵੀ ਇੱਕ ਵਾਰ ਮਰਨ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲ ਲੈ। ਸੈਯਦ ਖਾਂ ਜਾਨੀ ਕਹਿੰਦਾ, ਸਤ ਬਚਨ। ਉਹ ਵਾਪਿਸ ਆ ਗਿਆ ਉੱਥੋਂ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਸਜਿਆ ਹੋਇਆ ਹੈ। ਮਹਾਰਾਜ ਤਖਤ ਤੇ ਬਿਰਾਜਮਾਨ ਨੇ, ਸਿੰਘ ਸਾਰੇ ਆਸੇ-ਪਾਸੇ ਖਲੋਤੇ ਹੋਏ ਨੇ, ਸਾਰੀ ਸੰਗਤ ਸਜੀ ਹੋਈ ਹੈ, ਮਹਾਰਾਜ ਜੀ ਦੇ ਉੱਪਰ ਛਤਰ ਝੁਲਦਾ ਪਿਆ ਹੈ। ਸੈਯਦ ਖਾਂ ਜਾਨੀ ਨੂੰ ਸਾਰੇ ਸਿੰਘ ਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਲੈ ਕੇ ਆ ਗਏ। ਜਦੋਂ ਇਹ ਸੈਯਦ ਖਾਂ ਜਾਨੀ ਅੰਦਰ ਆਇਆ ਤੇ ਐਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਨੂਰਾਨੀ ਚਿਹਰਾ ਤੱਕਿਆ, ਮਹਾਰਾਜ ਦਾ ਪ੍ਰਤਾਪ ਨਾ ਝੱਲ ਸਕਿਆ ਏ। ਕਹਿੰਦੇ ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਸੈਯਦ ਖਾਂ ਦੇ ਨੇਤਰਾਂ ਵਿੱਚ ਨੇਤਰ ਪਾਏ, ਇਹ ਨਿਹਾਲ ਹੋ ਗਿਆ। ਇਹ ਤੋਂ ਗੁਰੂ ਮਹਾਰਾਜ ਜੀ ਦਾ ਪ੍ਰਤਾਪ ਝੱਲਿਆ ਨਾ ਗਿਆ। ਮਹਾਰਾਜ ਕਹਿੰਦੇ, ਜਾਨੀ ਨੂੰ ਮਿਲਣਾ ਹੈ? ਕਹਿੰਦਾ, ਹਾਂ ਮਹਾਰਾਜ। ਮਹਾਰਾਜ ਕਹਿੰਦੇ, ਅੱਗੇ ਆ ਜਾ। ਜਦੋਂ ਕੋਲ ਬੁਲਾਇਆ, ਮਹਾਰਾਜ ਨੇ ਐਵੇਂ ਬਾਹਾਂ ਖਿਲਾਰ ਲੀਆਂ। ਮਹਾਰਾਜ ਕਹਿੰਦੇ, ਆ ਜਾ, ਆ ਜਾ, ਤੈਨੂੰ ਜਾਨੀ ਮਿਲਾਵਾਂ। ਜਦੋਂ ਮੀਰੀ ਪੀਰੀ ਦੇ ਮਾਲਕ ਨੇ ਸੈਯਦ ਖਾਂ ਜਾਨੀ ਨੂੰ ਗਲਵੱਕੜੀ ਵਿੱਚ ਲਿਆ, ਇੰਨਾ ਆਨੰਦ ਬਖਸ਼ਿਆ, ਸੈਯਦ ਖਾਂ ਜਾਨੀ ਦੇ ਰੋਮ ਰੋਮ ਦੇ ਵਿੱਚ ਸਿਮਰਨ ਚਲਾ ਦਿੱਤਾ। ਸੈਯਦ ਖਾਂ ਜਾਨੀ ਦੇ ਕਪਾਟ ਖੁੱਲ੍ਹ ਗਏ। ਉਸੇ ਵਕਤ ਸਾਰੇ ਸੰਸਾਰ ਦੀ, ਸਾਰੇ ਬ੍ਰਹਿਮੰਡ ਦੀ, ਸਾਰੀ ਰਚਨਾ ਦੀ, ਕੁਦਰਤ ਦੀ, ਪਰਮਾਤਮਾ ਦੀ ਸੋਝੀ ਹੋ ਗਈ। ਸੈਯਦ ਖਾਂ ਗੁਰੂ ਮਹਾਰਾਜ ਜੀ ਨੂੰ ਕਹਿੰਦਾ, ਮਹਾਰਾਜ ਮੈਂ ਕੀ ਬੋਲੀ ਗਿਆ ਤੁਹਾਡੇ ਦਰ ਤੇ ਆ ਕੇ? ਮੈਂ ਤਾਂ ਇਹ ਬੋਲਦਾ ਰਿਹਾ, jani ko jani mila do, jani ko jani mila do। ਮਹਾਰਾਜ ਮੈਨੂੰ ਸੋਝੀ ਆ ਗਈ, ਜਿਹੜੇ ਜਾਨੀ ਨੂੰ ਮਿਲਣਾ ਚਾਹੁੰਨਾ ਉਹ ਤਾਂ ਜਾਨੀ ਮੇਰੇ ਸਾਹਮਣੇ ਖਲੋਤੇ ਨੇ, ਜਿਹਦੀ ਭਾਲ ਕਰਦਾ ਫਿਰਦਾ ਉਹ ਜਾਨੀ ਤਾਂ ਮੇਰੇ ਸਾਹਮਣੇ ਖੜੇ ਨੇ। ਸੈਯਦ ਖਾਂ ਜਾਨੀ ਕਹਿੰਦਾ, ਮਹਾਰਾਜ ਕਿਰਪਾ ਕਰੋ, ਮੈਂ ਤੁਹਾਡੇ ਦਰ ਤੇ ਆਇਆ, ਮੈਨੂੰ ਆਪਣੇ ਨਾਲ ਮਿਲਾ ਲਵੋ, ਆਪਣੇ ਚਰਨਾਂ ਵਿੱਚ ਰੱਖ ਲਵੋ। ਸਾਧ ਸੰਗਤ ਜੀ, ਇਹ ਖੇਡ ਇੰਨੀ ਸੌਖੀ ਨਹੀਂ ਹੈ। ਸੁਣਨਾ ਸੌਖਾ ਹੈ, ਕਰਨਾ ਬਹੁਤ ਔਖਾ ਹੈ। ਸਾਨੂੰ ਮਹਾਰਾਜ ਸੌ ਸੁੱਖ ਦੇ ਦੇਣ ਤੇ ਇੱਕ ਦੁੱਖ ਦੇ ਦੇਣ ਨਾ ਜੀ, ਤਾਂ ਅਸੀਂ ਗੁਰੂ ਮਹਾਰਾਜ ਜੀ ਨੂੰ ਸੌ ਉਲਾਂਭੇ ਦਿੰਦੇ ਹਾਂ ਕਿ ਮਹਾਰਾਜ, ਕੀ ਸਾਰੀ ਦੁਨੀਆ ਵਿੱਚ ਮੈਂ ਹੀ ਮਿਲਿਆ ਸੀ, ਮੈਨੂੰ ਤੁਸੀਂ ਇੰਨਾ ਦੁੱਖ ਦੇ ਦਿੱਤਾ, ਬਾਕੀ ਤਾਂ ਪਾਠ ਵੀ ਨਹੀਂ ਕਰਦੇ, ਬੰਦਗੀ ਵੀ ਨਹੀਂ ਕਰਦੇ, ਸੇਵਾ ਵੀ ਨਹੀਂ ਕਰਦੇ, ਮੈਂ ਤਾਂ ਪਾਠ ਵੀ ਕਰਦਾ, ਸੇਵਾ ਵੀ ਕਰਦਾ, ਤਾਂ ਵੀ ਮੈਨੂੰ ਦੁੱਖ ਮਿਲ ਗਿਆ। ਅਸਲ ਵਿੱਚ ਜਿਹੜੇ ਰੱਬ ਦੇ ਫਕੀਰ ਜਾਂ ਪਰਮਾਤਮਾ ਦੇ ਜਿਹੜੇ ਭਗਤ ਨੇ, ਉਹਨਾਂ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਸਾਧ ਸੰਗਤ ਜੀ, ਉਹ ਪਰਮਾਤਮਾ ਨੂੰ ਕਦੀ ਤਾਨਾ ਵੀ ਨਹੀਂ ਮਾਰ ਸਕਦੇ। ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ, ਪਰਮਾਤਮਾ ਦੇ ਰੰਗ ਵਿੱਚ ਰਹਿਣਾ, ਆਹੀ ਫਕੀਰੀ ਹੈ ਤੇ ਆਹੀ ਪ੍ਰੇਮ ਹੈ। ਉਹਦੀ ਰਜ਼ਾ ਵਿੱਚ ਰਹਿਣਾ ਆਹੀ ਫਕੀਰੀ ਹੈ ਤੇ ਆਹੀ ਭਗਤੀ ਹੈ। ਭਾਵੇਂ ਉਹ ਪਰਮਾਤਮਾ ਜੋ ਮਰਜ਼ੀ ਕਰਦਾ ਰਹੇ ਤੁਹਾਡੇ ਨਾਲ, ਪਰ ਉਹਦੀ ਰਜ਼ਾ ਚੋਂ ਬਾਹਰ ਨਹੀਂ ਹੋਣਾ।
ਗੁਰੂ ਮਹਾਰਾਜ ਜੀ ਨੇ ਤਾਂ ਤੱਤੀ ਤਵੀ ਤੇ ਵੀ ਬਹਿ ਕੇ ਇਹੀ ਕਿਹਾ ਸੀ, ਤੇਰਾ ਭਾਣਾ ਮੀਠਾ ਲਾਗੇ। ਤੇ ਸਾਧ ਸੰਗਤ ਜੀ, ਸਾਨੂੰ ਤਾਂ ਇਹ ਛੋਟੇ ਜਿਹੇ ਦੁੱਖ ਮਿਲਣ ਤੇ ਹੀ ਅਸੀਂ ਬਿਲਕੁਲ ਡੋਲ ਜਾਂਦੇ ਹਾਂ, ਬਿਲਕੁਲ ਹਿੱਲੀ ਜਾਂਦੇ ਹਾਂ। ਪਰਮਾਤਮਾ ਨਾਲ ਪ੍ਰਸ਼ਨ ਕਰਦੇ ਹਾਂ ਵੀ ਮੈਂ ਇਹੋ ਜਿਹਾ ਕਿਹੜਾ ਕੰਮ ਕੀਤਾ ਸੀ ਵੀ ਜਿਹੜਾ ਮੈਨੂੰ ਇੰਨਾ ਵੱਡਾ ਦੁੱਖ ਦੇ ਦਿੱਤਾ, ਮੈਂ ਕੀ ਵਿਗਾੜਿਆ, ਮੈਂ ਕਿਹਦਾ ਕੀ ਨੁਕਸਾਨ ਕੀਤਾ। ਸਾਧ ਸੰਗਤ ਜੀ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਆਸਾਨ ਖੇਡ ਨਹੀਂ ਹੈ, ਸਾਰਿਆਂ ਕੋਲ ਨਹੀਂ ਕੀਤਾ ਜਾਂਦਾ। ਤਾਂ ਹੀ ਤਾਂ ਪਰਮੇਸ਼ਰ ਦੇ ਰਾਹ ਤੇ ਕੋਈ ਵਿਰਲੇ ਹੀ ਹੁੰਦੇ ਨੇ, ਉਹ ਵਿਰਲੇ ਹੀ ਪਰਮਾਤਮਾ ਦੀ ਰਜ਼ਾ ਨੂੰ ਮੰਨਦੇ ਨੇ। ਕਦੀ ਪਰਮਾਤਮਾ ਦੇ ਸ਼ਰੀਕ ਨਹੀਂ ਬਣਨਾ, ਪਰਮਾਤਮਾ ਦੀ ਰਜ਼ਾ ਵਿੱਚ ਹੀ ਰਹਿਣਾ ਇਹੀ ਪ੍ਰੇਮ ਹੈ। ਰੱਬ ਦੇ ਪਿਆਰੇ ਭੁੱਖੇ ਰਹਿ ਰਹਿ ਕੇ, ਰਾਤਾਂ ਜਾਗ ਜਾਗ ਕੇ ਰੱਬ ਨੂੰ ਮਨਾਉਂਦੇ ਨੇ। ਇਹ ਦੁਨੀਆ ਦੀ ਪਰਵਾਹ ਕਰਨੀ ਛੱਡ ਦਿੰਦੇ ਨੇ ਤੇ ਸਿਰਫ ਇੱਕ ਸੱਚੇ ਪਰਮਾਤਮਾ ਦੀ ਪਰਵਾਹ ਕਰਦੇ ਨੇ। ਇਹਨਾਂ ਫਕੀਰਾਂ ਨੂੰ, ਭਗਤਾਂ ਨੂੰ ਭਾਵੇਂ ਤੁਸੀਂ ਦਸ ਲੱਖ ਦਾ ਮੱਥਾ ਟੇਕ ਦਿਓ, ਇੱਕ ਕਰੋੜ ਦਾ ਮੱਥਾ ਟੇਕ ਦਿਓ, ਇਹਨਾਂ ਨੂੰ ਕੋਈ ਫਰਕ ਨਹੀਂ। ਭਾਵੇਂ ਜੋ ਮਰਜ਼ੀ ਕਰ ਲਵੋ, ਇਹਨਾਂ ਨੂੰ ਕਿਸੇ ਚੀਜ਼ ਨਾਲ ਪਰਵਾਹ ਨਹੀਂ ਹੁੰਦੀ। ਫਿਰ ਇਹ ਬੇਪਰਵਾਹ ਰਹਿੰਦੇ ਨੇ। ਸਿਰਫ ਪਰਵਾਹ ਹੈ ਤਾਂ ਪਰਮਾਤਮਾ ਦੀ, ਕਿ ਪਰਮਾਤਮਾ ਦਾ ਸਿਮਰਨ ਨਾ ਵਿਸਰ ਜੇ, ਪਰਮਾਤਮਾ ਦੀ ਭਗਤੀ ਨਾ ਵਿਸਰ ਜੇ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦਾ ਦਰ ਹੀ ਇਹੋ ਜਿਹਾ ਹੈ ਜਿੱਥੇ ਆ ਕੇ ਸ਼ਾਂਤੀ ਮਿਲਦੀ ਹੈ। ਤੁਸੀਂ ਘੰਟਾ ਹੀ ਬਹਿ ਜਾਓ, ਜੇ ਮਨ ਟਿਕਿਆ ਹੋਵੇ ਤਾਂ ਪਤਾ ਹੀ ਨਹੀਂ ਲੱਗਦਾ ਸਮਾਂ ਕਿੱਥੇ ਬੀਤ ਜਾਂਦਾ। ਇਹ ਹੁੰਦਾ ਆਨੰਦ। ਜੇ ਇਹ ਆਨੰਦ ਆ ਜਾਵੇ ਤਾਂ ਅਰਦਾਸ ਕਰਿਆ ਕਰੋ ਵੀ ਮਹਾਰਾਜ ਇਹ ਆਨੰਦ ਸਾਨੂੰ ਸਦਾ ਮਿਲਿਆ ਕਰੇ। ਸਾਧ ਸੰਗਤ ਜੀ, ਰੱਬ ਦੇ ਭਗਤਾਂ ਨੇ ਫਕੀਰੀਆਂ ਕੱਟੀਆਂ ਨੇ। ਆਹ ਸੁਲਫੇ ਲਾਉਣ ਵਾਲੇ ਤੇ ਹਰੀਆਂ ਚੂੜੀਆਂ ਪਾਉਣ ਵਾਲਿਆਂ ਨੇ ਫਕੀਰੀਆਂ ਨਹੀਂ ਕੀਤੀਆਂ, ਜੇ ਕੀਤਾ ਤਾਂ ਪਖੰਡ ਕੀਤਾ ਹੈ। ਇਹਨਾਂ ਰਾਹਾਂ ਤੇ ਚੱਲਣ ਵਾਲਿਆਂ ਨੇ ਨਾ ਹੀ ਕੁਝ ਜ਼ਿੰਦਗੀ ਵਿੱਚ ਖੱਟਿਆ ਹੈ ਤੇ ਇਹਨਾਂ ਦੇ ਚੇਲਿਆਂ ਨੇ ਵੀ ਕੁਝ ਜ਼ਿੰਦਗੀ ਵਿੱਚ ਖੱਟਿਆ ਨਹੀਂ। ਕਹਿੰਦੇ ਨੇ ਜਿਹੋ ਜਿਹੇ ਨੂੰ ਪੂਜੋਗੇ ਉਹੋ ਜਿਹੇ ਬਣ ਜੂਗੇ। ਜੇ ਗੁਰੂ ਮਹਾਰਾਜ ਜੀ ਨੂੰ ਪੂਜੋਗੇ ਤਾਂ ਗੁਰੂ ਮਹਾਰਾਜ ਵਰਗੇ ਬਣੋਗੇ, ਤੇ ਇਹੋ ਜਿਹੇ ਸੁਲਫੇ ਪੀਣ ਵਾਲਿਆਂ ਨੂੰ ਪੂਜੋਗੇ ਤਾਂ ਇਹੋ ਜਿਹੇ ਬਣ ਜੂਗੇ। ਸਾਰੀ ਸਾਰੀ ਰਾਤ ਭਗਤੀ ਕਰਨੀ, ਸਾਰੀ ਸਾਰੀ ਰਾਤ ਜਾਗਣਾ, ਪਰਮੇਸ਼ਰ ਦੇ ਗੁਣ ਗਾਉਂਦੇ ਰਹਿਣੇ, ਇਹ ਭਗਤੀ ਹੈ, ਇਹ ਫਕੀਰੀ ਹੈ। ਨਸ਼ੇ ਕਰਨਾ ਤੇ ਨਸ਼ਿਆਂ ਤੇ ਲਾਣਾ, ਇਹ ਭਗਤੀ ਜਾਂ ਫਕੀਰੀ ਨਹੀਂ। ਸਾਧ ਸੰਗਤ ਜੀ, ਇਹ ਪਖੰਡ ਹੈ ਤੇ ਇਸ ਪਖੰਡ ਤੋਂ ਸਾਨੂੰ ਕੋਸੋਂ ਦੂਰ ਰਹਿਣਾ ਚਾਹੀਦਾ। ਜੇ ਸੱਚਾ ਪੀਰ ਇਸ ਦੁਨੀਆ ਤੇ ਕੋਈ ਹੈ ਤਾਂ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ। ਗੁਰੂ ਪਾਤਸ਼ਾਹ ਜੀ ਤੋਂ ਵੱਡਾ ਕੋਈ ਫਕੀਰ ਨਹੀਂ ਤੇ ਗੁਰੂ ਮਹਾਰਾਜ ਜੀ ਤੋਂ ਵੱਡਾ ਕੋਈ ਪੀਰ ਨਹੀਂ। ਪਰ ਸਾਧ ਸੰਗਤ ਜੀ, ਕਮਾਲ ਦੀ ਗੱਲ ਹੈ, ਦੁਨੀਆ ਤਾਂ ਵੀ ਹੋਰਨਾਂ ਥਾਵਾਂ ਤੇ ਧੱਕੇ ਖਾਂਦੀ ਫਿਰਦੀ ਹੈ ਕਿ ਸਾਨੂੰ ਕੁਝ ਮਿਲ ਜੇ। ਸਾਧ ਸੰਗਤ ਜੀ, ਸਾਰਿਆਂ ਨੂੰ ਦਾਤਾ ਦੇਣ ਵਾਲਾ ਉਹ ਪਰਮੇਸ਼ਰ ਹੈ, ਉਸ ਤੋਂ ਬਿਨਾਂ ਕੋਈ ਹੋਰ ਨਹੀਂ ਹੈਗਾ। ਸਾਧ ਸੰਗਤ ਜੀ, ਕਰੋੜਾਂ ਜਨਮਾਂ ਦੇ ਪਾਪ ਇੱਕ ਪਾਸੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਇੱਕ ਪਾਸੇ।
ਗੁਰੂ ਮਹਾਰਾਜ ਜੀ ਦੀ ਇੱਕ ਨਜ਼ਰ ਹੋ ਜੇ ਤਾਂ ਬੰਦਾ ਪਾਪੀ ਤੋਂ ਪਾਪੀ ਵੀ ਹੋਵੇ ਤਾਂ ਵੀ ਉਹ ਤਰ ਸਕਦਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਠੱਗਾ ਦੇ ਪਿੰਡ ਗਏ ਸੀ ਤਾਂ ਉੱਥੇ ਇੱਕ ਬਲਦਾ ਹੋਇਆ ਸਿਵਾ ਸੀ ਜਿਹਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਗੁਰੂ ਮਹਾਰਾਜ ਜੀ ਨੇ ਸਿਰਫ ਉਸ ਧੂੰਏਂ ਵੱਲ ਨਜ਼ਰ ਕੀਤੀ। ਕਹਿੰਦੇ ਨੇ ਜਿਹੜਾ ਉਹ ਬੰਦੇ ਦਾ ਸਿਵਾ ਬਲ ਰਿਹਾ ਸੀ ਉਹ ਮਹਾਪਾਪੀ ਸੀ। ਜ਼ਿੰਦਗੀ ਵਿੱਚ ਉਹਨੇ ਕੋਈ ਪੁੰਨ ਨਹੀਂ ਕੀਤਾ, ਕੋਈ ਚੰਗਾ ਕੰਮ ਨਹੀਂ ਕੀਤਾ, ਜੇ ਕੀਤਾ ਸੀ ਤਾਂ ਪਾਪ ਹੀ ਕੀਤਾ ਸੀ। ਪਰ ਧੰਨ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸਿਰਫ ਇੱਕ ਵਾਰ ਨਜ਼ਰ ਕਰਕੇ ਉਹ ਮਹਾਪਾਪੀ ਪਾਪੀ ਬੰਦੇ ਨੂੰ ਤਾਰ ਦਿੱਤਾ ਤੇ ਉਹਦੇ ਸਾਰੇ ਪਾਪ ਕੱਟ ਦਿੱਤੇ। ਕਹਿੰਦੇ ਨੇ ਜਮਦੂਤ ਉਹਨੂੰ ਛੱਡ ਕੇ ਉਹਨੂੰ ਲੈਣ ਵਾਸਤੇ ਦੇਵਤੇ ਆਏ। ਦੇਵਤੇ ਉਹਨੂੰ ਵਿਮਾਨ ਵਿੱਚ ਬਿਠਾ ਕੇ ਫੁੱਲਾਂ ਦੀ ਵਰਖਾ ਕਰਦੇ ਹੋਏ ਲੈ ਕੇ ਗਏ। ਕਿਉਂ? ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਹੋ ਗਈ ਤੇ ਗੁਰੂ ਮਹਾਰਾਜ ਜੀ ਨੇ ਉਹਦੇ ਸਾਰੇ ਪਾਪ ਇੱਕ ਨਜ਼ਰ ਵਿੱਚ ਹੀ ਕੱਟ ਦਿੱਤੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੀ ਪਰਖ ਵਿੱਚੋਂ ਜੇ ਇਮਤਿਹਾਨ ਵਿੱਚੋਂ ਪਾਸ ਹੋਣਾ ਤਾਂ ਭਾਈ ਮੰਝ ਜੀ ਵਰਗਾ ਪਿਆਰ ਹੋਣਾ ਚਾਹੀਦਾ, ਸੱਯਦ ਖਾਂ ਜਾਨੀ ਵਰਗਾ ਪਿਆਰ ਹੋਣਾ ਚਾਹੀਦਾ। ਕਦੀ ਭਾਈ ਮੰਝ ਜੀ ਦੀ ਸਾਖੀ ਸੁਣਿਓ, ਕਿਵੇਂ ਭਾਈ ਮੰਝ ਜੀ ਸਖੀ ਸਰਵਰ ਨੂੰ ਪੂਜਦੇ ਸੀ ਤੇ ਜਦੋਂ ਉਹਨਾਂ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਸਿੱਖੀ ਨੂੰ ਵੇਖਿਆ ਤਾਂ ਮਹਾਰਾਜ ਜੀ ਨੂੰ ਕਹਿੰਦੇ, ਭਾਈ ਮੰਝ ਜੀ, ਮਹਾਰਾਜ ਮੈਨੂੰ ਵੀ ਸਿੱਖੀ ਬਖਸ਼ੋ, ਮੈਂ ਵੀ ਸਿੱਖ ਬਣਨਾ ਚਾਹੁੰਦਾ। ਤਾਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ ਸੀ, ਭਾਈ ਮੰਝ, ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਜੇ ਸਿੱਖ ਬਣਨਾ ਚਾਹੁੰਦਾ ਤਾਂ ਤੈਨੂੰ ਸਖੀ ਸਰਵਰ ਦੀ ਪੂਜਾ ਛੱਡਣੀ ਪੈਣੀ ਹੈ, ਇਹਨਾਂ ਪੀਰਾਂ ਨੂੰ ਮੰਨਣਾ ਛੱਡਣਾ ਪੈਣਾ। ਤਾਂ ਉਦੋਂ ਭਾਈ ਮੰਝ ਜੀ ਨੇ ਗੁਰੂ ਮਹਾਰਾਜ ਜੀ ਦਾ ਹੁਕਮ ਪੱਲੇ ਬੰਨ੍ਹਿਆ ਤੇ ਗੁਰੂ ਮਹਾਰਾਜ ਜੀ ਦੇ ਕਹੇ ਅਨੁਸਾਰ ਇਹਨਾਂ ਸਖੀ ਸਰਵਰਾਂ ਨੂੰ ਪੂਜਣਾ ਬੰਦ ਕਰ ਦਿੱਤਾ। ਸਾਧ ਸੰਗਤ ਜੀ, ਕੁਝ ਸਮਾਂ ਤਾਂ ਬਹੁਤ ਔਖਾ ਹੋਇਆ ਉਹਨਾਂ ਤੇ। ਉਹਨਾਂ ਦੇ ਸਾਰੇ ਪਸ਼ੂ ਮਰ ਗਏ। ਉਹ ਕਿੰਨੇ ਪਿੰਡਾਂ ਦੇ ਚੌਧਰੀ ਸੀ, ਉਹਨਾਂ ਦਾ ਆਪਣਾ ਘਰ ਵੀ ਖੋਹ ਲਿਆ ਗਿਆ, ਉਹਨਾਂ ਦੇ ਸਾਰੇ ਪਿੰਡ ਉਹਨਾਂ ਤੋਂ ਖੋਹ ਲਏ ਗਏ। ਉਹਨਾਂ ਦੀ ਘਰਵਾਲੀ ਤੇ ਬੱਚੀ ਵੀ ਕਿਸੇ ਦੇ ਘਰੇ ਨੌਕਰੀ ਕਰਨ ਲੱਗ ਪਏ। ਪਰ ਉਹਨਾਂ ਨੇ ਸਿਦਕ ਨਹੀਂ ਹਾਰਿਆ। ਬਹੁਤ ਘਾਲ ਕਮਾਈ ਕਰਕੇ ਤੇ ਬਹੁਤ ਕਠਿਨ ਪ੍ਰੀਖਿਆ ਦੇ ਕੇ ਭਾਈ ਮੰਝ ਜੀ ਗੁਰੂ ਮਹਾਰਾਜ ਜੀ ਦੀ ਹਰ ਪ੍ਰੀਖਿਆ ਦੇ ਵਿੱਚੋਂ, ਹਰ ਇਮਤਿਹਾਨ ਦੇ ਵਿੱਚੋਂ ਪਾਸ ਹੋਏ। ਤੇ ਜਦੋਂ ਗੁਰੂ ਮਹਾਰਾਜ ਜੀ ਨੇ ਭਾਈ ਮੰਝ ਜੀ ਨੂੰ ਆਖਿਆ, ਭਾਈ ਮੰਝ ਕੁਝ ਮੰਗੋ, ਤਾਂ ਭਾਈ ਮੰਝ ਜੀ ਨੇ ਸਾਧ ਸੰਗਤ ਜੀ ਮੰਗਿਆ ਪਤਾ ਕੀ? ਭਾਈ ਮੰਝ ਜੀ ਕਹਿੰਦੇ, ਮਹਾਰਾਜ ਜਿੰਨੀ ਪ੍ਰੀਖਿਆ ਤੁਸੀਂ ਮੇਰੀ ਲਿੱਤੀ ਹੈ ਮਹਾਰਾਜ, ਇੰਨੀ ਪ੍ਰੀਖਿਆ ਕਿਸੇ ਹੋਰ ਸਿੱਖ ਦੀ ਨਾ ਲਿਓ ਮਹਾਰਾਜ, ਆਹੀ ਹੈ ਮੰਗ ਮੇਰੀ। ਤਾਂ ਉਦੋਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਬਹੁਤ ਪ੍ਰੇਮ ਕੀਤਾ ਤੇ ਮਹਾਰਾਜ ਕਹਿੰਦੇ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ।
ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਸੋ ਧੰਨ ਹੈ ਭਾਈ ਮੰਝ ਜੀ ਵਰਗੇ ਗੁਰਸਿੱਖ ਤੇ ਧੰਨ ਨੇ ਸੈਦ ਖਾਂ ਜਾਨੀ ਵਰਗੇ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਨੂੰ ਪਛਾਣਿਆ। ਸਾਨੂੰ ਤਾਂ ਕਿੰਨੇ ਕਿੰਨੇ ਸਾਲ ਹੋ ਚੁੱਕੇ ਨੇ ਗੁਰੂ ਮਹਾਰਾਜ ਜੀ ਦੇ ਕੋਲ ਆਉਂਦਿਆਂ ਹੋਏ, ਪਰ ਅੱਜ ਤੱਕ ਅਸੀਂ ਗੁਰੂ ਮਹਾਰਾਜ ਜੀ ਨੂੰ ਪਛਾਣ ਨਹੀਂ ਸਕੇ, ਉਸ ਅੱਖ ਨਾਲ ਵੇਖ ਨਹੀਂ ਸਕੇ ਜਿਸ ਅੱਖ ਨਾਲ ਸਾਨੂੰ ਵੇਖਣਾ ਚਾਹੀਦਾ ਸੀ। ਗੁਰੂ ਮਹਾਰਾਜ ਜੀ ਨੂੰ ਗੁਰੂ ਕਰਕੇ ਨਹੀਂ ਅਸੀਂ ਹਜੇ ਤੱਕ ਜਾਣਿਆ। ਮੱਥਾ ਟੇਕਦੇ ਹਾਂ ਤੇ ਘਰ ਵਾਪਿਸ ਆ ਜਾਂਦੇ ਹਾਂ। ਬਹੁਤ ਘੱਟ ਗੁਰਸਿੱਖ ਨੇ ਜਿਨ੍ਹਾਂ ਨੇ ਕਦੀ ਗੁਰੂ ਮਹਾਰਾਜ ਜੀ ਦੀ ਗੁਰਬਾਣੀ ਨੂੰ ਖੁਦ ਬੈਠ ਕੇ ਉੱਥੇ ਪੜ੍ਹਿਆ। ਨਹੀਂ ਤਾਂ ਸਾਡਾ ਜੀਵਨ ਸਿਰਫ ਗੁਰੂ ਘਰ ਜਾਣਾ ਤੇ ਮੱਥਾ ਟੇਕਣ ਤੱਕ ਸੀਮਿਤ ਹੈ। ਸਾਧ ਸੰਗਤ ਜੀ, ਹਜੇ ਵੀ ਕੁਝ ਵਿਗੜਿਆ ਨਹੀਂ, ਹਜੇ ਵੀ ਸਮਾਂ ਹੈ, ਹਜੇ ਵੀ ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਢਹਿ ਪਈਏ, ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਅਸੀਂ ਨਾ ਹੀ ਆਪ ਛਕਦੇ ਹਾਂ ਤੇ ਨਾ ਹੀ ਆਪਣੇ ਬੱਚਿਆਂ ਨੂੰ ਛਕਾਉਂਦੇ ਹਾਂ। ਅਸੀਂ ਬਹੁਤਾਤ ਵਾਰ ਦੇਖਿਆ ਹੈ, ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਆਪ ਛਕਿਆ ਹੋਇਆ, ਉਹ ਆਪਣੇ ਬੱਚਿਆਂ ਨੂੰ ਨਹੀਂ ਛਕਾਉਂਦੇ, ਜਦ ਕਿ ਇਹ ਸਭ ਤੋਂ ਵੱਡੀ ਗਲਤੀ ਹੈ। ਉਹ ਕਹਿੰਦੇ ਨੇ ਸਾਡੇ ਬੱਚੇ ਆਪੇ ਛਕ ਲੈਣਗੇ ਜਾਂ ਅਸੀਂ ਉਹਨਾਂ ਤੇ ਛੱਡਿਆ, ਜੇ ਉਹ ਛਕਣਾ ਚਾਹੁੰਦੇ ਹੋਣ ਤਾਂ ਛਕ ਲੈਣਗੇ। ਸਾਧ ਸੰਗਤ ਜੀ, ਇਹ ਬਹੁਤ ਵੱਡੀ ਗਲਤੀ ਹੈ। ਬੱਚਿਆਂ ਨੂੰ ਬਚਪਨ ਦੇ ਵਿੱਚ ਹੀ ਅੰਮ੍ਰਿਤ ਛਕਾਉਣਾ ਚਾਹੀਦਾ ਹੈ। ਬੱਚਿਆਂ ਦੀਆਂ ਨੀਹਾਂ ਨੂੰ ਪੱਕਿਆਂ ਕਰਨ ਦਾ ਫਰਜ਼ ਮਾਂ-ਪਿਓ ਦਾ ਹੈ ਤੇ ਨੀਹਾਂ ਦੀ ਸ਼ੁਰੂਆਤ ਸਾਧ ਸੰਗਤ ਜੀ ਅੰਮ੍ਰਿਤ ਛਕਣ ਤੇ ਹੀ ਹੈ। ਜੇ ਅੰਮ੍ਰਿਤ ਛਕਾਉਂਗੇ ਤਾਂ ਬੱਚਿਆਂ ਦੀਆਂ ਨੀਹਾਂ ਦੀ ਪਹਿਲੀ ਸ਼ੁਰੂਆਤ ਹੈ। ਜੇ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਗੁਰਸਿੱਖ ਹੋਣ, ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ, ਆ ਨਸ਼ਿਆਂ ਤੋਂ, ਗਲਤ ਕੰਮਾਂ ਤੋਂ ਦੂਰ ਰਹਿਣ ਤੇ ਗੁਰੂ ਮਹਾਰਾਜ ਜੀ ਦੀ ਸਿੱਖਿਆ ਤੇ ਚੱਲਣ, ਤਾਂ ਸਾਧ ਸੰਗਤ ਜੀ ਸਭ ਤੋਂ ਜ਼ਰੂਰੀ ਹੈ ਬਚਪਨ ਦੇ ਵਿੱਚ ਹੀ ਬੱਚਿਆਂ ਨੂੰ ਅੰਮ੍ਰਿਤ ਛਕਾਉਣਾ। ਬਾਅਦ ਵਿੱਚ ਤੁਸੀਂ ਵੇਖਿਆ ਹੋਣਾ, ਬੱਚੇ ਜਾਂ ਤਾਂ ਛਕਦੇ ਨਹੀਂ ਜਾਂ ਗਲਤ ਸੰਗਤ ਵਿੱਚ ਪੈ ਜਾਂਦੇ ਨੇ। ਪਰ ਜੇ ਅਸੀਂ ਬਚਪਨ ਚੋਂ ਹੀ ਉਹਨਾਂ ਦੀਆਂ ਨੀਹਾਂ ਮਜ਼ਬੂਤ ਰੱਖੀਏ, ਅੰਮ੍ਰਿਤ ਛਕਾ ਕੇ ਤੇ ਬੱਚਿਆਂ ਨੂੰ ਬਚਪਨ ਤੋਂ ਹੀ ਗੁਰੂ ਮਹਾਰਾਜ ਜੀ ਦੇ ਬਾਰੇ ਦੱਸਦੇ ਰਹੀਏ, ਉਹਨਾਂ ਨੂੰ ਇਤਿਹਾਸ ਜਾਣੂ ਕਰਾਉਂਦੇ ਰਹੀਏ, ਗੁਰਬਾਣੀ ਪੜ੍ਹਾਉਂਦੇ ਰਹੀਏ, ਗੁਰੂ ਮਹਾਰਾਜ ਜੀ ਦੇ ਨਾਲ ਜੋੜ ਕੇ ਰੱਖੀਏ, ਤਾਂ ਸਾਧ ਸੰਗਤ ਜੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਬੱਚੇ ਦਾ ਜੀਵਨ ਬਹੁਤ ਚੜ੍ਹਦੀ ਕਲਾ ਵਾਲਾ ਤੇ ਗੁਰਮਤਿ ਅਨੁਸਾਰ ਹੋਵੇਗਾ।